ਵੀਹ ਹਜ਼ਾਰ, ਵੀਹ ਹਜ਼ਾਰ, ਵੀਹ ਹਜ਼ਾਰ ਨਾਲ ਬਾਪੂ ਜੀ ਆਏ ਹੋਏ ਆ। ਸਭ ਤੋਂ ਵੱਡਾ ਹੌਸਲਾ ਕਹਿੰਦੇ ਬਾਪੂ ਦਾ ਹੁੰਦਾ, ਜਦੋਂ ਬਾਪੂ ਨਾਲ ਖੜ ਜਾਂਦਾ ਹੈ ਤੇ ਜੱਗ ਜਿੱਤਿਆ ਜਿੱਤਿਆ ਲੱਗਦਾ। ਉਹ ਬੱਲੇ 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 ਬੱਲੇ, ਉਹ ਗੁਰਪ੍ਰਤਾਪ ਦੇ ਉਹ ਵੀਹ ਹਜ਼ਾਰ, ਉਹ ਦੇ ਉਹ ਵੀਹ ਹਜ਼ਾਰ, ਵੀਹ ਹਜ਼ਾਰ।
ਉਧਰ ਕਹਿੰਦੇ ਹੀਰਾ ਰਿਕਸ਼ੇ ਵਾਲਾ। ਮਿਹਨਤ ਕੋਈ ਵੀ ਮਾੜੀ ਨਹੀਂ, ਭਾਵੇਂ ਕੋਈ ਰਿਕਸ਼ਾ ਚਲਾਉਂਦਾ, ਭਾਵੇਂ ਕੋਈ ਜਹਾਜ਼ ਚਲਾਵੇ, ਭਾਵੇਂ ਕੋਈ ਟ੍ਰੇਨ ਚਲਾਵੇ। ਇੱਕ ਵਾਰੀ ਹੀਰੇ ਲਈ ਤਾੜੀਆਂ ਹੋਣੀਆਂ ਚਾਹੀਦੀਆਂ।
ਇਹ ਤਾਂ ਗੋਪੀ ਭਲਵਾਨ ਦੀ ਉਹ ਗੱਲ ਬਣ ਗਈ, किसी की कान में हीरा, किसी की नाक में हीरा, हमें हीरों से क्या लेना, हमारा यार है हीरा।
ਆ ਲੱਗ ਗਿਆ ਗੋਪੀ ਕਿ ਫਰਨ ਸੰਤ ਮਹਾਂਪੁਰਸ਼ ਬਾਬਾ ਮੰਗਲ ਸਿੰਘ ਜੀ ਨੇ ਭਰਵੀਂ ਹਾਜ਼ਰੀ ਭਰੀ ਹੈ। ਆ ਲੱਗ ਗਿਆ ਗੋਪੀ, ਆ ਲੱਗ ਗਿਆ ਗੋਪੀ ਕਿ ਫਰੰਦੀਪੁਰ ਵਾਲਾ ਹੈ ਗਰਾਊਂਡਾਂ ਦਾ ਸ਼ਿੰਗਾਰ, ਲਾਉਂਦਾ ਘੇਰ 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 ਘੇਰ, ਆ ਘੇਰ ਘੇਰ ਜੱਫੇ, ਫਿਰ ਦਿੰਦਾ ਹੈ ਪਿਆਰ, ਲਾਉਂਦਾ ਘੇਰ।
ਕਿ ਬਹੁਤਾ ਜਾਗਣਾ ਨਹੀਂ ਚੰਗਾ, ਬਹੁਤਾ ਸੋਣਾ ਵੀ ਨਹੀਂ ਚੰਗਾ। ਮੁੱਠੀ ਬੰਦ ਰਵੇ ਚੰਗੀ, ਖੁੱਲੀ ਅੱਖ ਰਵੇ ਚੰਗੀ। ਮੁੱਠੀ ਬੰਦ ਖੁੱਲ ਗਈ ਪਵਾੜੇ ਪਾਊਗੀ। ਰੱਖ ਸਾਂਭ ਕੇ ਜਵਾਨੀ ਤੇਰੇ
ਤੇਰੇ ਕੰਮ ਆਊਗੀ, ਰੱਖ ਸਾਂਭ ਕੇ ਜਵਾਨੀ ਤੇਰੇ ਕੰਮ ਆਊਗੀ।
ਜਦੋਂ ਬੰਦਾ ਇੱਧਰ ਆ ਆ ਫੜੀ ਇੱਧਰ ਆ। ਜਦੋਂ ਬੰਦਾ ਇੱਧਰ ਨਾ ਬੰਦਾ ਇੱਧਰ ਆਇਆ ਬੰਨੇ ਬੰਦੇ ਬੰਦੇ ਤੇ ਤੂੰ ਲੱਗ ਗਿਆ, ਆ ਚੀਜ਼ ਬੰਦਾ ਭੱਜਣ ਲੱਗਾ, ਉਹਨੂੰ ਉਹਨੂੰ ਆ ਆ ਜਿਹੜੀ ਚੀਜ਼ ਨਾ ਆ ਧੌਣ ਤੇ ਰੱਖ ਲਿਆ ਹੱਥ, ਆ ਬਾਂਹ ਗਾਂਹ ਕੱਢ, ਆ ਬਾਂਹ ਇੱਥੋਂ ਫੜ ਲੈਣੀ ਉਹਨੂੰ, ਉਹਨੂੰ ਕੱਚਾ ਰਹਿਣਾ ਉਹਦੇ ਗਾੜੀ, ਉਹ ਉਹਦੇ ਗਾੜੀ ਆ ਚੀਜ਼ ਜੋ ਇੱਧਰ ਇੱਥੇ ਕੱਚਾ ਰਹੇ, ਉਹ ਪੱਕਾ ਤੁਲਣਾ ਨਹੀਂ। ਜਦੋਂ ਤੁਲਦਾ ਲਾਉਂਦੇ ਆ, ਲੱਥਣਾ ਨਹੀਂ ਗਾੜੀ ਇੱਧਰ। ਜੇ ਇੱਧਰ ਨੂੰ ਤੁਰਦਾ ਨਾ, ਉਹਦੇ ਆਹ ਬੈਲੈਂਸ ਬਣਾ ਲਾ ਗਾੜੀ। ਇੱਧਰ ਨੂੰ ਜਾਂਦਾ, ਆਹ ਬਾਂਹ ਬਾਂਹ ਕਰਦੇ, ਇੱਧਰ ਨੂੰ ਜਾਂਦਾ, ਆਹ ਬਾਂਹ ਗਾਂਹ ਕੱਢ ਦੇ। ਇੱਧਰ ਇੱਕ ਜਿੱਥੇ ਮੋੜਾ ਮਾਰਦਾ ਨਾ ਬੰਦਾ, ਮੋੜਾ ਮਾਰਤਾ ਉੱਥੇ ਤੇਗਾ ਮਾਰਾ। ਤੂੰ ਤੂੰ ਕੀ ਕਰਦਾ? ਤੂੰ ਕਰਦਾ ਗਾਂਹ, ਉਹਨੂੰ ਆਹ ਮਾਰਦਾ, ਉਹ ਪਿੱਛੇ ਹਟ ਜਾਂਦੇ। ਜਦੋਂ ਆਹ ਮਾਰਦਾ ਤੇਰਾ ਬੈਲੈਂਸ।